ਇੱਕ ਵਾਰੀ ਆਵਾਜ਼ ਦੇ ਦੇ ਓਏ ਮੇਰੇ ਹੀਰਿਆ, ਓ ਮੇਰੇ ਪੁੱਤਾ, ਇੱਕ ਵਾਰੀ ਆ ਜਾ, ਮੇਰੇ ਸੀਨੇ ਨਾਲ ਲੱਗ ਜਾ, ਓ ਮੇਰੇ ਸੀਨੇ ਨਾਲ ਲੱਗ ਜਾ। ਰੱਬਾ, ਤੂੰ ਕਿੰਨਾ ਜ਼ੁਲਮ ਕਮਾ ਲਿਆ ਮੇਰੇ ਨਾਲ ਓਏ। ਮੇਰੇ ਹੀਰਿਆ, ਇੱਕ ਵਾਰੀ ਆ ਜਾ ਓਏ, ਓ ਮੇਰੇ ਸੀਨੇ ਨਾਲ ਲੱਗ ਜਾ ਓਏ। ਓ ਕਿੰਨਾ ਸੋਹਣਾ ਤੂੰ ਬਣ ਗਿਆ, ਤੈਨੂੰ ਕਿੰਨਾ ਸੋਹਣਾ ਰੱਬ ਨੇ ਰੂਪ ਦੇ ਦਿੱਤਾ ਓਏ। ਓ ਮੇਰੇ ਰੱਬ ਨੇ ਕਿੰਨਾ ਸੋਹਣਾ ਬਣਾਤਾ ਮੇਰਾ ਹੀਰਾ। ਸਾਰੇ ਜੀਏ ਅਸੀਂ ਹੁਣ, ਮੇਰਾ ਕੋਈ ਸਹਾਰਾ ਨਹੀਂ ਰਹਿ ਗਿਆ ਲੋਕੋ। ਓਏ ਮੇਰਾ ਕੋਈ ਨਹੀਂ ਰਹਿ ਗਿਆ।
ਪੰਜਾਬ ਵਿੱਚ ਰੋਜੀ ਰੋਟੀ ਦਾ ਹਿੱਲਾ ਨਾ ਹੋਣ ਕਾਰਨ, ਨੌਕਰੀਆਂ ਨਾ ਮਿਲਣ ਕਾਰਨ 50% ਤੋਂ ਵੱਧ ਨੌਜਵਾਨ ਵਿਦੇਸ਼ਾਂ ਵੱਲ ਰੁੱਖ ਕਰੀ ਬੈਠੇ ਨੇ। ਤੇ ਇੱਕ ਮਾੜੀ ਖਬਰ ਆ ਰਹੀ ਹੈ ਫਗਵਾੜੇ ਤੋਂ, ਜਿੱਥੇ ਇੱਕ ਨੌਜਵਾਨ ਜੋ ਕਿ ਪਰਿਵਾਰ ਦਾ ਇਕੱਲਾ ਲੜਕਾ ਸੀ, ਕੈਨੇਡਾ ਵਿਖੇ ਬਰੈਂਪਟਨ ਵਿਖੇ ਗਿਆ ਹੋਇਆ ਸੀ ਤੇ ਇੱਕ ਭਿਆਨਕ ਸੜਕ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ ਹੈ। ਜਦੋਂ ਇਸ ਦੀ ਸੂਚਨਾ ਪਿੰਡ ਪੁੱਜੀ ਤਾਂ ਪੂਰੇ ਇਲਾਕੇ ਵਿੱਚ ਮਾਤਮ ਛਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪਰਿਵਾਰ ਦੇ ਮੈਂਬਰ ਕੀ ਕਹਿ ਰਹੇ ਨੇ, ਕੀ ਹੈ ਸਾਰਾ ਮਾਮਲਾ।
ਪੁੱਤਰ ਆ ਰਜਤ ਕੁਮਾਰ, ਉਹਨਾਂ ਦਾ ਡੈਡੀ ਵਰਿੰਦਰ ਕੁਮਾਰ, ਜਿਨ੍ਹਾਂ ਦਾ ਪੁੱਤ ਪਿਛਲੇ 5 ਸਾਲਾਂ ਤੋਂ ਬਾਹਰ ਕੈਨੇਡਾ 'ਚ ਗਿਆ ਸੀ।
ਹਾਂਜੀ।
5 ਸਾਲ ਹੋ ਗਏ ਸੀ ਉਹਨੂੰ ਉੱਥੇ ਕੰਮ ਕਰਦੇ ਆ ਬਰੈਂਪਟਨ ਦੇ ਵਿੱਚ। ਇਕਲੌਤਾ ਪੁੱਤਰ ਸੀਗਾ ਉਹਨਾਂ ਦਾ, ਜਿਹੜਾ ਕਿ ਕੰਮ 'ਤੇ ਗਿਆ ਸਵੇਰੇ 10 ਵਜੇ, ਉੱਥੇ ਉਹਦੇ ਐਕਸੀਡੈਂਟ ਹੋਣ ਦੇ ਨਾਲ ਉਹਦੀ ਮੌਕੇ 'ਤੇ ਹੀ ਮੌਤ ਹੋ ਗਈ, ਜਿਹੜਾ ਬਹੁਤ ਹੀ।
ਕੀ ਕੀ ਨਾਮ ਕੀ ਸੀ ਜੀ?
ਉਹਨਾਂ ਦਾ ਨਾਂ ਰਜਤ ਕੁਮਾਰ ਸੀ ਬੇਟੇ ਦਾ ਉਹਨਾਂ ਦੇ ਦਾ।
ਅਤੇ ਇਹਨਾਂ ਦੇ ਫਾਦਰ ਦਾ ਨਾਮ ਕੀ ਹੈ?
26 ਸਾਲ ਦਾ ਬੇਟਾ ਸੀ ਉਹਨਾਂ ਦਾ। ਫਾਦਰ ਵਰਿੰਦਰ ਕੁਮਾਰ, ਪ੍ਰੀਤਨਗਰ ਗਲੀ ਨੰਬਰ 3।
ਕਿੰਨੇ ਸਮੇਂ ਤੋਂ ਗਏ ਹੋਏ ਜੀ ਬਾਹਰ?
5 ਸਾਲ ਹੋ ਗਏ ਸੀ ਹਾਂਜੀ ਕੈਨੇਡਾ ਗਏ ਹੋਇਆਂ ਨੂੰ, ਬਰੈਂਪਟਨ 'ਚ ਸੀ।
ਅਤੇ ਇਹਨਾਂ ਨੂੰ ਕਿੱਦਾਂ ਪਤਾ ਲੱਗਾ?
ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਸਿਰ ਹੀ ਮੌਤ ਹੋ ਗਈ।
ਕਿਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ, ਪਤਾ ਚੱਲਿਆ?
ਹਾਂਜੀ, ਐਕਸੀਡੈਂਟ ਉਹਨਾਂ ਦਾ, ਉਹ ਜਾ ਰਿਹਾ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ 'ਚ ਨਾਲ ਐਕਸੀਡੈਂਟ ਹੋਣ ਦੇ ਨਾਲ ਉਹਨਾਂ ਦੀ 31 ਅੱਠ, ਹਾਂਜੀ, 31/8/2024 ਨੂੰ ਉਹਨਾਂ ਦੀ ਥਾਂ ਹੀ ਮੌਕੇ 'ਤੇ ਮੌਤ ਹੋ ਗਈ।